ਆ ਲੜ ਰਹੇ ਹੈ, ਬੀਬੀ ਤਾਂ ਲੜ ਰਹੀ ਹੈ Bathinda ਏ ਔਰ ਕਾਕਾ ਜੀ ਲੜ ਰਹੇ ਨੇ ਉੱਥੋਂ Ferozpur. ਦੋਨੋਂ ਜਗ੍ਹਾ ਜਾਊਂਗਾ ਔਰ ਵਾਹਿਗੁਰੂ ਕਰੇ ਮਾਂਜਾ ਫੇਰ ਕੇ ਆਵਾਂਗੇ, ਇਹਨਾਂ ਦਾ ਬਿਲਕੁਲ ਛੱਡਣਾ ਨਹੀਂ ਅਸੀਂ ਇਹਨਾਂ।
ਜਿਹੜੀ ਮਸ਼ੀਨ ਆ, ਇੰਨੇ ਬਟਨ ਦਬਾ ਦਿਓ, ਮਸ਼ੀਨ ਦੀਆਂ ਚੀਕਾਂ ਕਢਾ ਦਿਓ।
ਬੀਤੀ ਕੱਲ੍ਹ ਸ੍ਰੀ ਖਡੂਰ ਸਾਹਿਬ ਦੇ ਉਮੀਦਵਾਰ ਵੱਲੋਂ ਬੇਸ਼ੱਕ ਕਿਹਾ ਜਾ ਰਿਹਾ ਸੀ ਕਿ Captain Amarinder Singh ਦੀ ਸਿਹਤ ਜ਼ਿਆਦਾ ਖਰਾਬ ਹੈ, ਇਸ ਕਰਕੇ ਉਹ ਨਾਮਜ਼ਦਗੀ ਕਾਗਜ਼ ਦਾਖਲ ਕਰਵਾਉਣ ਸਮੇਂ ਸ੍ਰੀ ਖਡੂਰ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਨਹੀਂ ਪਹੁੰਚ ਸਕੇ। ਪਰ ਅੱਜ Sangrur ਤੋਂ ਉਮੀਦਵਾਰ Kewal Dhillon ਦੇ ਹੱਕ ਵਿੱਚ Captain Amarinder Singh Sangrur ਪਹੁੰਚੇ, ਜਿੱਥੇ ਉਹਨਾਂ ਵੱਲੋਂ ਲੋਕਾਂ ਨੂੰ ਸੰਬੋਧਨ ਵੀ ਕੀਤਾ ਗਿਆ। ਇਸ ਮੌਕੇ Captain Amarinder Singh ਨੇ ਜਿੱਥੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ, ਉੱਥੇ ਪੰਜਾਬ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਵੀ ਠੋਕ ਦਿੱਤਾ।
ਇੱਕ ਅੰਮ੍ਰਿਤਸਰ ਔਰ ਇੱਕ ਗੁਰਦਾਸਪੁਰ। ਅੰਮ੍ਰਿਤਸਰ ਵਾਲੇ ਤਾਂ ਪਹਿਲਾਂ ਕਦੇ ਅੰਮ੍ਰਿਤਸਰ ਹੀ ਆਇਆ, ਉਹ ਤਾਂ ਦਿੱਲੀ ਦਾ ਜੰਮਣ ਜੰਮਪਲ ਹੈ। ਔਰ ਵਿਦੇਸ਼ ਫੋਰਨ ਸਰਵਿਸ ਹੈ ਜੋ ਸਾਡੀ ਵਿਦੇਸ਼ਾਂ ਦੇ ਵਿੱਚ ਸਾਡੀ ਸਰਕਾਰ ਬੈਠੀ ਹੈ, ਉਹਦੇ ਵਿੱਚ ਹੀ ਰਿਹਾ ਸਾਰੀ ਉਮਰ ਹੀ ਉਹਨੂੰ। ਇਹ ਚਲੋ ਉਹ ਉਹਨਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਦੇਣ, ਜਿਹਨੂੰ ਮਰਜ਼ੀ ਨਾ ਦੇਣ। ਲੇਕਿਨ ਜਿਹੜੇ ਬਾਕੀ ਨੇ ਉਰੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ, ਇੱਕ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਜਮਾਤ ਸੀ ਜਿਹੜੀ ਸੰਘਰਸ਼ ਕਰਦੀ ਸੀ, ਜਿਹੜੀ ਜਮਾਤ ਉੱਨੀ ਸੌ ਬਾਈ ਤੋਂ ਪੱਚੀ ਤਾਈਂ ਜੋ ਗੁਰਦੁਆਰਾ ਲਹਿਰ ਚੱਲੀ ਸੀ, ਜੈਸੇ ਅਸੀਂ ਗੁਰਦੁਆਰੇ ਆਪਣੇ ਮਹੰਤਾਂ ਤੋਂ ਵਾਪਸ ਲਿੱਤੇ ਸੀ, ਨਨਕਾਣਾ ਸਾਹਿਬ ਦਾ ਮੋਰਚਾ ਲੱਗਿਆ ਸੀ, ਗੁਰੂ ਕਾ ਬਾਗ ਕਾ ਮੋਰਚਾ ਲੱਗਿਆ ਸੀ, ਕੁੰਜੀਆਣਾ ਨਹੀਂ ਸੁਣਿਆ ਮੋਰਚਾ ਜਿਹੜਾ ਨਨਕਾਣਾ ਸਾਹਿਬ ਦਾ ਸੀ ਨਾ, ਔਰ ਜੈਤੋ ਦਾ, ਔਰ ਐ ਤਾਂ ਜੈਤੋ ਦਾ ਮੋਰਚਾ ਤਾਂ ਮਹਾਰਾਜਾ ਰਿਪੁਦਮਨ ਸਿੰਘ ਦੇ ਉੱਪਰ ਲੱਗਿਆ ਸੀ, ਲੇਕਿਨ ਗੁਰੂ ਕਾ ਬਾਗ ਤਾਂ ਧਾਰਮਿਕ ਸੀ, ਨਨਕਾਣਾ ਸਾਹਿਬ ਧਾਰਮਿਕ ਸੀ। ਇਹ ਗੱਲਾਂ ਆਪਾਂ ਇਹਨਾਂ ਨੂੰ ਯਾਦ ਰੱਖਣ ਚਾਹੀਦੀਆਂ ਸੀ। ਲੇਕਿਨ ਉਹ ਅਕਾਲੀ ਦਲ ਜਿਹਦੇ ਸੰਘਰਸ਼ ਦੇ ਰਾਹੀਂ ਸ਼੍ਰੋਮਣੀ ਕਮੇਟੀ ਬਣੀ, ਉਹ ਕਿੱਥੇ ਗਿਆ? ਉਹ ਸੂਰਮੇ ਸੇ ਜਿਨ੍ਹਾਂ ਨੇ ਆਪਣੀ ਕੁਰਬਾਨੀਆਂ ਦਿੱਤੀਆਂ, ਮਰੇ। ਮੈਨੂੰ ਯਾਦ ਹੈ ਜਦੋਂ ਮੈਂ ਨਿੱਕਾ ਜਿਹਾ ਹੁੰਦਾ ਸੀ, ਆਪਣੇ ਮੇਰਾ ਨਾਨਕੇ ਉਰੇ ਨੇ ਚੂੜਲ ਤੁਹਾਡੇ ਕੋਲ ਹੀ, ਬਲਵਾੜ ਵੀ ਮੇਰੇ ਨਾਨੀ ਜੀ ਇੱਧਰੋਂ ਆਉਂਦੇ ਸੀ ਬਲਵਾੜ ਦੇ ਵਿੱਚੋਂ, ਤੇ ਉੱਥੇ ਮੈਂ ਚੂੜਲ ਜਾਇਆ ਕਰਦਾ ਸੀ ਤੇ ਉੱਥੇ ਬਾਪਾ ਬਾਬਾ ਨਿਰੰਜਨ ਸਿੰਘ ਸੇ, ਬਾਬਾ ਇੰਦਰ ਸਿੰਘ ਸੇ, ਤੇ ਪਿੱਛੇ ਮੈਂ ਜਾ ਕੇ ਕਦੇ ਮੰਜੀ 'ਚ ਬਹਿ ਕੇ ਉਹਨਾਂ ਨਾਲ ਗੱਲ ਕਰਦਾ ਸੀ। ਇੱਕ ਦੀ ਟੰਗ ਕੱਟ ਗਈ ਸੀ ਜੈਤੋ ਦੇ ਮੋਰਚੇ 'ਚ, ਇੱਕ ਦੇ ਕੋਲ ਕੋਈ ਘਰ ਨਹੀਂ ਰਿਹਾ, ਸਭ ਤਬਾਹ ਕਰਤਾ ਸੀ ਅੰਗਰੇਜ਼ਾਂ ਨੇ। ਇਸ ਕਰਕੇ ਇੱਥੇ ਨਾਨਾ ਮੇਰੇ ਨਾਨਾ ਜੀ ਦੇ ਕੋਲ ਰਹਿੰਦੇ ਸੀ ਸਰਦਾਰ ਹਰਚੰਦ ਸਿੰਘ ਜੀ ਜੀ, ਔਰ ਉੱਥੇ ਉਹਨਾਂ ਨਾਲ ਗੱਲ ਕਰਦੇ ਸੀ ਕਿ ਹੋਇਆ ਕੀ, ਕੈਸੇ ਹੁੰਦਾ ਸੀ ਬਚਪਨ, ਜਦ ਨਿੱਕੇ ਜਿਹੇ ਹੁੰਦੇ ਹੋ ਇਹ ਜਿਹੀ ਗੱਲਾਂ ਪੁੱਛਦੇ ਰਹਿੰਦੇ ਸੀ ਉਹਨਾਂ ਨੂੰ। ਉਹ ਸੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਅਸੂਲਾਂ ਤੇ ਆਪਣੀ ਡੁਬਾ ਦਿੱਤੀ ਸੀ। ਔਰ ਅੱਜ ਇਹ ਲੋਕ ਜਿਹੜਾ ਅਕਾਲ ਤਖਤ ਸਾਹਿਬ ਨੂੰ ਵਰਤਣ ਦੀ ਕੋਸ਼ਿਸ਼ ਕਰੇ, ਉਹ ਮੇਰੇ ਵੱਲੋਂ ਸਿੱਖ ਨਹੀਂ, ਬਿਲਕੁਲ ਸਿੱਖ ਨਹੀਂ। ਅਕਾਲ ਤਖਤ ਸਾਹਿਬ ਜਦੋਂ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਨਾਨਕੇ ਵੀ ਉਰੇ ਬਦਰੁੱਖਾਂ ਦੇ ਵਿੱਚ ਨੇ, ਉਹਨਾਂ ਨੇ ਕੋਈ ਅਣਗਹਿਲੀ ਕੀਤੀ ਸੀ ਤੇ ਅਕਾਲੀ ਫੂਲਾ ਸਿੰਘ ਜੋ ਜਥੇਦਾਰ ਅਕਾਲ ਤਖਤ ਸਾਹਿਬ ਨੇ ਅਕਾਲ ਤਖਤ ਸਾਹਿਬ ਤੇ ਸੱਦਿਆ ਉਹਨਾਂ ਨੂੰ। ਉਹ ਮਹਾਰਾਜਾ ਸੀ ਪੰਜਾਬ ਦੇ, ਅੰਮ੍ਰਿਤਸਰ ਉਹਨਾਂ ਦੀ ਰਾਜ ਦੇ ਵਿੱਚ ਸੀ ਔਰ ਉੱਥੇ ਗਏ, ਅਕਾਲ ਤਖਤ ਦਾ ਹੁਕਮ ਸੀ ਔਰ ਥਮਲੇ ਨਾਲ ਉਹਨਾਂ ਨੂੰ ਬੰਨ੍ਹ ਕੇ ਕੋੜਿਆਂ ਦਾ ਹੁਕਮ ਦਿੱਤਾ ਸੀ, ਫਿਰ ਮਾਫ ਕਰਤਾ, ਉਹ ਦੂਜੀ ਗੱਲ। ਲੇਕਿਨ ਆ ਸੇ ਉਹ ਲੋਕ, ਔਰ ਇੱਥੇ ਇਹ ਮੁੰਡਾ ਜਿਹੜਾ ਆਪਣੇ ਆਪ ਨਾਲ Sukhbir Badal ਹੈ, ਇਹ ਹੋਰ ਵੀ ਹੰਕਾਰੀ ਨਿਕਲਿਆ ਆ। ਤਖਤਾਂ ਦੇ ਜਥੇਦਾਰ ਨੂੰ ਆਪਣੇ ਘਰ ਸੱਦਦਾ ਔਰ ਉਹਨਾਂ ਤੋਂ ਚਿੱਠੀਆਂ ਲਿਖਵਾਉਂਦਾ। ਆ ਹੈ ਸਾਡਾ ਅਕਾਲ ਤਖਤ ਸਾਹਿਬ ਦੇ ਨਾਲ ਤੁਸੀਂ ਤੋਹੀਨ ਕਰਨੀ। ਇਹ ਹੈ ਅਕਾਲੀ ਦਲ ਦੇ ਬੰਦੇ ਜਿਹੜੇ ਇਹੋ ਜਿਹੀਆਂ ਗੱਲਾਂ ਤੁਸੀਂ ਉੱਥੇ ਕਰੋ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਕਿ ਤੁਸੀਂ ਆ ਕਿਸ ਤਰੀਕੇ ਨਾਲ ਕੰਮ ਕਰਦੇ ਹੋ ਇੱਥੇ? ਤਾਂ ਹੀ ਹੈ ਕਿ ਐਤਕੀ ਸਾਡੀ ਸਰਕਾਰ ਬੈਠੀ ਔਰ ਉਹ ਥੱਲੇ ਬੈਠੇ ਨੇ ਬਿਲਕੁਲ, ਔਰ ਐਂ ਚੱਲੂਗਾ ਕੰਮ। ਹੁਣ ਦੇਖ ਲੈਣਾ ਤੁਸੀਂ, ਆ ਲੜ ਰਹੇ, ਬੀਬੀ ਤਾਂ ਲੜ ਰਹੀ ਹੈ Bathinda ਏ ਔਰ ਕਾਕਾ ਜੀ ਲੜ ਰਹੇ ਨੇ ਉੱਥੋਂ Ferozpur. ਦੋਨੋਂ ਜਗ੍ਹਾ ਜਾਊਂਗਾ ਔਰ ਵਾਹਿਗੁਰੂ ਕਰੇ ਮਾਂਜਾ ਫੇਰ ਕੇ ਆਵਾਂਗੇ ਇਹਨਾਂ ਦਾ, ਬਿਲਕੁਲ ਛੱਡਣਾ ਨਹੀਂ ਅਸੀਂ ਇਹਨਾਂ ਨੂੰ।
ਉਧਰ Sangrur ਤੋਂ ਉਮੀਦਵਾਰ Kewal Dhillon ਵੱਲੋਂ ਵੀ ਆਪਣੀ ਜਿੱਤ ਦਾ ਦਾਅਵਾ ਠੋਕਿਆ ਗਿਆ। ਇਸ ਦੇ ਨਾਲ ਹੀ Kewal Dhillon ਵੱਲੋਂ ਵੀ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧੇ ਗਏ।
ਔਰ ਵੱਡਾ ਕਾਰਖਾਨਾ ਜਿਹਦੇ ਤੋਂ ਚਾਰ ਤੋਂ ਪੰਜ ਲੱਖ ਨੌਜਵਾਨਾਂ ਨੂੰ ਨੌਕਰੀ ਮਿਲ ਸਕੇ। ਇਹ ਸਾਰਾ ਵਾਅਦਾ ਤੁਹਾਡੇ ਨਾਲ ਤੁਹਾਡਾ ਵੀਰ ਕਰਦਾ। ਆ ਜਿਹੜੇ ਗੱਪੀ ਨੇ ਚੁਟਕਲੇ ਸੁਣਾਉਂਦੇ ਆ, ਤੇਈ ਤਰੀਕ ਨੂੰ ਫਿਕਰ ਨਾ ਕਰੋ, ਚੁਟਕਲੇ ਫੇਰ ਵੀ ਸੁਣਾਉਂਗਾ। ਕੈਪਟਨ ਸਾਹਿਬ ਬੈਠੇ ਆ, ਬਰਨਾਲੇ ਰੈਲੀ ਤੇ ਆਉਂਦੇ ਸੀ, ਘੰਟਾ ਪਹਿਲਾਂ ਬੁਲਾਉਂਦਾ ਸੀ, ਪੰਜਾਹ ਹਜ਼ਾਰ ਦੇ ਕੇ ਚੁਟਕਲੇ ਸੁਣਾਉਂਦਾ। ਹੁਣ ਐਮਪੀ ਬਣ ਕੇ ਤੇਈ ਨੂੰ ਤੁਸੀਂ ਤੋਰੋਗੇ, ਪੰਜਾਹ ਤੋਂ ਲੱਖ ਲੈ ਲੂਗਾ ਤੁਹਾਡਾ ਵੀਰ, ਉਹਨੂੰ ਫਿਰ ਤੁਹਾਨੂੰ ਚੁਟਕਲੇ ਸੁਣਾਉਣ ਤੇ ਇੱਥੇ ਸਟੇਜ ਤੇ ਬੁਲਾਇਆ ਕਰੂਗਾ। ਅੱਜ ਤੁਹਾਡਾ ਇੱਕ ਠਾਠਾ ਮਾਰਦਾ ਇਕੱਠ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉੱਨੀ ਤਰੀਕ ਨੂੰ ਜਿਹੜੀ ਮਸ਼ੀਨ ਆ, ਇੰਨੇ ਬਟਨ ਦਬਾ ਦਿਓ, ਮਸ਼ੀਨ ਦੀਆਂ ਚੀਕਾਂ ਕਢਾ ਦਿਓ। ਇਹ ਤੁਹਾਡੇ ਵੀਰ ਦਾ ਵਾਅਦਾ ਰਿਹਾ ਕਿ ਜਦੋਂ ਐਮਪੀ ਆ ਕੈਪਟਨ ਸਾਹਿਬ ਬੈਠੇ ਆ, ਸੂਬੇ ਸਰਕਾਰ ਆ, ਜੋ ਕਹਿੰਦੇ ਆ ਸੌ ਕਰੋੜ ਰੁਪਇਆ ਬਰਨਾਲੇ ਲਈ, ਡੇਢ ਸੌ ਕਰੋੜ ਰੁਪਇਆ Sangrur ਲਈ, ਧੂਰੀ ਲਈ, ਮਲੇਰਕੋਟਲੇ ਲਈ, ਸਾਰੇ ਆਪਣੇ ਇਲਾਕਿਆਂ ਦੇ ਲਈ ਦਿੱਤਾ ਇਹਨਾਂ ਨੇ। ਇਹ ਪੱਚੀ ਕਰੋੜ ਵਾਲੀ ਗੱਲ ਹੀ ਅੱਜ ਵਾਅਦਾ ਕਰਦਾ, ਸੋਨੂੰ ਗ੍ਰਾਂਟਾਂ ਦੀਆਂ ਝੜੀਆਂ ਲਾ ਦੂੰ, ਝੜੀਆਂ, ਇਹ ਪ੍ਰੋਜੈਕਟ ਕਰਦਾ। ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵਾਅਦਾ ਕਰਦਾ, ਤੁਸੀਂ ਜਿਤਾਓਗੇ, ਤੁਹਾਡਾ ਮੁੱਲ ਮੋੜੂ, ਤੁਹਾਡਾ ਵੀਰ ਤੁਹਾਡਾ ਮੁੱਲ ਮੋੜੂਗਾ। ਵਾਹਿਗੁਰੂ ਜੀ ਕਾ ਖਾਲਸਾ, ਜੈ ਹਿੰਦ।
ਤੇ ਉਧਰ Kewal Dhillon ਦੇ ਹੱਕ 'ਚ ਚੋਣ ਪ੍ਰਚਾਰ ਕਰਨ ਦੇ ਲਈ ਬੀਬੀ ਭੱਠਲ ਵੀ ਪਿੱਛੇ ਨਹੀਂ ਦਿਖਾਈ ਦਿੱਤੇ। ਉਹਨਾਂ ਵੱਲੋਂ ਵੀ ਅਗਾਂਹ ਹੋ ਕੇ Kewal Dhillon ਦੇ ਹੱਕ ਵਿੱਚ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਸਟੇਜ ਤੋਂ ਸੰਬੋਧਨ ਕਰਦੇ ਹੋਏ ਬੀਬੀ ਭੱਠਲ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰੇ ਵੱਡੇ ਭਰਾ ਪੰਜਾਬ ਦੇ ਮੁੱਖ ਮੰਤਰੀ Captain Amarinder Singh ਜੀ, ਸਾਡਾ ਕਾਂਗਰਸ ਪਾਰਟੀ ਦਾ ਨੁਮਾਇੰਦਾ, ਤੁਹਾਡੇ ਦਿਲਾਂ ਦੀ ਧੜਕਣ, ਤੁਹਾਡਾ ਹੀਰੋ ਮੇਰਾ ਛੋਟਾ ਵੀਰ ਕੇਵਲ ਸਿੰਘ ਢਿੱਲੋਂ, ਮੇਰਾ ਛੋਟਾ ਵੀਰ ਵਿਜੇਂਦਰ ਸਿੰਗਲਾ ਜੀ ਸਾਡੇ ਮੰਤਰੀ ਪੰਜਾਬ ਦੇ, ਮੇਰੀ ਭੈਣ ਰਜੀਆ ਸੁਲਤਾਨਾ ਜੀ ਸਾਡੇ ਮੰਤਰੀ ਪੰਜਾਬ ਦੇ, ਗੋਲਡੀ ਜੀ ਐਮਐਲਏ ਸਾਡੇ, ਔਰ ਸਾਰੇ ਸਾਡੇ ਹਲਕਿਆਂ ਦੇ ਇੰਚਾਰਜ ਸਾਹਿਬਾਨ, ਵਿੰਗਾਂ ਦੇ ਇੰਚਾਰਜ ਸਾਹਿਬਾਨ, ਪੰਚ ਸਰਪੰਚ, ਜ਼ਿਲ੍ਹਾ ਪ੍ਰੀਸ਼ਦ, ਮਹਿਲਾ ਕਾਂਗਰਸ, ਮੀਡੀਆ ਤੇ ਸਮੁੱਚੀ ਲੀਡਰਸ਼ਿਪ ਇੱਧਰ ਬੈਠੀ ਤੇ ਸਾਹਮਣੇ ਬੈਠੀ ਮੇਰੇ ਬਹੁਤ ਹੀ ਮਾਨਯੋਗ ਪਿਆਰੇ ਭਰਾਵੋ, ਭੈਣੋ ਤੇ ਵੀਰੋ, ਮੈਨੂੰ ਪਤਾ ਹੈ ਕਿ ਕੈਪਟਨ ਸਾਹਿਬ ਨੇ ਅਜੇ ਦੋ ਥਾਵਾਂ ਤੇ ਹੋਰ ਜਾਣਾ ਹੈ ਬਾਏ ਰੋਡ ਹੀ ਪੇਪਰ ਫਾਈਲ ਕਰਾਉਣ ਲਈ, ਕਿਉਂਕਿ ਅੱਜ ਮੌਸਮ ਖਰਾਬ ਕਰਕੇ ਕਲੀਅਰੈਂਸ ਨਹੀਂ ਮਿਲੀ। ਅਬ ਅੱਵਲ ਨੰਬਰ ਇੱਕ ਰਿਹਾ। ਮੇਰੇ ਵੀਰੋ, ਹੁਣ ਵੀ ਜ਼ਿਲ੍ਹਾ Sangrur ਵਾਲਿਓ, ਇੰਨੀਆਂ ਵੋਟਾਂ ਪਾ ਕੇ ਮੇਰੇ ਛੋਟੇ ਭਰਾ ਨੂੰ ਜਿਤਾਓ ਕਿ ਆ ਖਿਡੌਣੇ ਵਾਲਿਆਂ ਦੇ ਸਾਰਿਆਂ ਦੇ ਹੱਥ ਖੜੇ ਹੋ ਜਾਣ। Akali Dal, Akali Dal party, B J P party, ਮੁੱਕ ਗਈਆਂ ਇਹ ਪਾਰਟੀਆਂ, ਕਾਲ ਪੈ ਗਿਆ, ਇਹਨਾਂ ਨੂੰ ਉਮੀਦਵਾਰ ਨਹੀਂ ਲੱਭਦੇ। ਆ ਤੁਹਾਡੇ ਸਾਹਮਣੇ ਕੱਲ ਫੈਸਲੇ ਕੀਤੇ ਐ, ਲੇਲੜੀਆਂ ਕੱਢ ਕੱਢ ਕੇ ਲਿਆ ਲਿਆ ਕੇ ਤਿੰਨ ਸੀਟਾਂ ਤੇ ਹਿੰਦੁਸਤਾਨ ਦੇ ਰਾਜ ਕਰਨ ਵਾਲੀ ਬੀਜੇਪੀ ਨੂੰ ਉਮੀਦਵਾਰ ਨਾ ਮਿਲੇ। ਸ਼ਰਮ ਦੀ ਗੱਲ ਹੈ, ਇਹਨਾਂ ਨੂੰ ਛੱਡ ਦੇਣਾ ਚਾਹੀਦਾ ਸਾਰਾ ਕੁਝ। ਅੱਜ ਉਹ ਲੇਲੜੀਆਂ ਕੱਢ ਕੇ ਤਿੰਨ ਸੀਟਾਂ ਤੇ ਮਸਾਂ ਉਮੀਦਵਾਰ ਲੈ ਕੇ ਆਏ ਨੇ। ਕਾਲ ਪੈ ਗਿਆ ਅਕਾਲੀਆਂ ਵਿੱਚ। ਲੀਡਰ ਕਹਾਉਂਦਾ ਸੁਖਬੀਰ ਸਿੰਘ ਬਾਦਲ, ਆਪਦੀਆਂ ਸੀਟਾਂ, ਜਿਹੜੀ ਪਾਰਟੀ ਦਾ ਲੀਡਰ ਥਰ ਥਰ ਕੰਬਦਾ ਹੋਵੇ ਇਲੈਕਸ਼ਨ ਲੜਨ ਤੋਂ, ਸਾਡੇ ਵੱਲ ਝਾਕਦਾ ਹੋਵੇ, ਆਪਦੇ ਤੇ ਆਪਦੇ ਘਰ ਵਾਲੀ ਦੀ ਕੱਲ ਕੱਲ ਜਾ ਕੇ ਫੈਸਲਾ ਕੀਤਾ, ਇਹ ਡੁੱਬ ਗਿਆ ਕੰਮ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਕਿ ਤੁਸੀਂ ਵੀ ਮਰੇ ਹੋ, ਪੰਜਾਬ ਨੂੰ ਮਰਵਾਇਆ, ਸਾਰਾ ਕੁਝ ਖਤਮ ਹੋ ਗਿਆ। ਆ ਜਿਹੜਾ ਕੇਜਰੀਵਾਲ ਹੈ, ਇਹਦਾ ਤਾਂ ਇੱਕ ਨਕਾਤੀ ਪ੍ਰੋਗਰਾਮ ਹੈ, ਕਿਤੇ ਲੈ ਜਾਓ ਨਸ਼ੇ ਛਡਾਉਣ ਵਾਸਤੇ ਇਹਨੂੰ। ਸਾਨੂੰ ਨਹੀਂ ਪਤਾ ਇਹਦੇ ਆਪ ਕਰਦਾ ਖੁਦ ਕੇਜਰੀਵਾਲ, ਖਾਂਦਾ ਪੀਂਦਾ ਤੇ ਨਹੀਂ ਖਾਂਦਾ। ਮੁੱਕ ਗਿਆ ਕੰਮ, ਚਾਰ ਟੁਕੜਿਆਂ 'ਚ ਆਪ ਵੰਡੀ ਗਈ।
ਪਹਿਲਾਂ ਪਹਿਲ Kewal Dhillon ਤੋਂ ਨਾਰਾਜ਼ ਦਿਖਾਈ ਦੇ ਰਹੇ ਵਿਜੇਂਦਰ ਸਿੰਗਲਾ ਵੀ Captain Amarinder Singh ਅਤੇ Kewal Dhillon ਦੇ ਇਸ ਸਮਾਗਮ ਵਿੱਚ ਦਿਖਾਈ ਦਿੱਤੇ। ਦਿਖਾਈ ਹੀ ਨਹੀਂ, ਉਹਨਾਂ ਵੱਲੋਂ ਵੀ ਲੋਕਾਂ ਨੂੰ ਸੰਬੋਧਨ ਕੀਤਾ ਗਿਆ।
Congress Party, Congress Party, Captain Amarinder Singh. ਸਾਡੇ ਪੰਜਾਬ ਦੇ ਅਗਾਂਹਵਧੂ ਸੋਚ ਵਾਲੇ ਸੂਬੇ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਹਮੇਸ਼ਾ ਇਸ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਪਾ ਕੇ ਇਸ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਮਜ਼ਬੂਤੀ ਨਾਲ ਚੱਲਣ ਵਾਸਤੇ ਦਿਸ਼ਾ ਦਿਖਾਈ, ਜਿਨ੍ਹਾਂ ਨੇ ਜਦੋਂ ਵੀ ਪੰਜਾਬ ਦੀ ਜਨਤਾ ਦੇ ਨਾਲ ਕੋਈ ਵਾਅਦਾ ਕੀਤਾ, ਉਸ ਨੂੰ ਜ਼ਿੰਮੇਵਾਰੀ, ਇਮਾਨਦਾਰੀ ਤੇ ਸੱਚਾਈ ਨਾਲ ਨਿਭਾਉਣ ਦਾ ਕੰਮ ਕੀਤਾ, ਜਿਨ੍ਹਾਂ ਨੇ ਮੇਰੇ ਬਜ਼ੁਰਗਾਂ ਦੇ ਜਾਣ ਤੋਂ ਬਾਅਦ ਮੇਰੇ ਉੱਪਰ ਇੱਕ ਬਜ਼ੁਰਗ ਦਾ ਆਸ਼ੀਰਵਾਦ ਰੱਖਿਆ, ਰਾਜਨੀਤੀ ਦੇ ਵਿੱਚ ਕੱਲੀ ਕੱਲੀ ਪੌੜੀ ਨੂੰ ਚੜ੍ਹਨ ਵਾਸਤੇ ਤੁਹਾਡੇ ਇਸ ਨਿਮਾਣੇ ਜਿਹੇ ਦਾਸ ਨੂੰ ਤਾਕਤ ਦਿੱਤੀ, ਸਾਡੇ ਸਭ ਦੇ ਦਿਲਾਂ ਦੇ ਉੱਪਰ ਰਾਜ ਕਰਨ ਵਾਲੇ ਸੂਬੇ ਦੇ ਮੁੱਖ ਮੰਤਰੀ Captain Amarinder Singh ਜੀ, ਜਿਨੇ ਉਹਨਾਂ ਨੇ ਅੱਜ ਇਸ ਮੰਚ ਤੇ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਸਾਡੇ ਇੱਥੋਂ ਦੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਸਰਦਾਰ ਕੇਵਲ ਸਿੰਘ ਢਿੱਲੋਂ ਸਾਹਿਬ ਦੇ ਅੱਜ ਜੋ ਕਾਗਜ਼ ਭਰਨ ਦੀ ਰਸਮ ਦਾ ਕੰਮ ਅੱਜ ਇੱਥੇ ਹੋ ਰਿਹਾ ਹੈ, ਉਸ ਦੇ ਵਿੱਚ ਸਮੁੱਚੀ ਪਾਰਟੀ ਨੇ ਇਕੱਤਰਤਾ ਦੇ ਨਾਲ ਇਕੱਠੇ ਹੋ ਕੇ ਇਸ ਚੋਣ ਵਿੱਚ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇਣ ਵਾਸਤੇ, ਬੇਨਤੀ ਕਰਨ ਵਾਸਤੇ ਸੰਗਤ ਦੇ ਸਾਹਮਣੇ ਹਾਜ਼ਰੀ ਲਾਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ Captain Amarinder Singh ਜੀ ਦੀ ਸੋਚ, Captain Amarinder Singh ਜੀ ਦੀ ਅਗਾਂਹਵਧੂ ਸੋਚ, ਜਿਨ੍ਹਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਇਸ ਸੂਬੇ ਦੇ ਵਿੱਚ ਜੋ ਵਾਅਦਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਕੀਤਾ ਸੀ, ਜੋ ਵਾਅਦਾ ਇਸ ਪੰਜਾਬ ਦੇ ਕਿਸਾਨ ਦੇ ਨਾਲ, ਜੋ ਵਾਅਦਾ ਇਸ ਪੰਜਾਬ ਦੇ ਗਰੀਬ ਦੇ ਨਾਲ, ਜੋ ਵਾਅਦਾ ਇਸ ਪੰਜਾਬ ਦੇ ਸ਼ਹਿਰੀ ਦੇ ਨਾਲ, ਜੋ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਤਰੱਕੀਆਂ ਦੇ ਲੀਹਾਂ ਤੇ ਪਾਉਣ ਵਾਸਤੇ ਸੂਬੇ ਦੀ ਸਰਕਾਰ ਬਣਨ ਤੋਂ ਪਹਿਲਾਂ ਚੋਣਾਂ ਵੇਲੇ ਕਾਂਗਰਸ ਪਾਰਟੀ ਨੇ ਕੀਤਾ ਸੀ। ਪਿਛਲੇ ਦੋ ਵਰਿਆਂ ਦੇ ਵਿੱਚ Captain Amarinder Singh ਜੀ ਨੇ ਉਸ ਵਾਅਦੇ ਨੂੰ ਪੂਰਾ ਕਰਕੇ ਉਸ ਦੇ ਉੱਪਰ ਸ਼ੁਰੂਆਤ ਕੀਤੀ। ਕਿਸਾਨੀ ਕਰਜ਼ੇ ਦੀ ਗੱਲ ਮੈਡਮ ਭੱਠਲ ਕਰਕੇ ਗਏ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਮਾਡਲ ਪੰਜਾਬ ਦੇ ਵਿੱਚ Captain Amarinder Singh ਜੀ ਨੇ ਸ਼ੁਰੂ ਕੀਤਾ, ਅੱਜ ਕੁੱਲ ਹਿੰਦ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਦੀ ਸੋਚ ਦੇ ਸਦਕਾ ਉਹ ਮਾਡਲ ਅੱਜ ਛੱਤੀਸਗੜ੍ਹ ਦੇ ਵਿੱਚ ਹੋਵੇ, ਰਾਜਸਥਾਨ ਦੇ ਵਿੱਚ ਹੋਵੇ, ਮੱਧ ਪ੍ਰਦੇਸ਼ ਦੇ ਵਿੱਚ ਹੋਵੇ, ਕਰਨਾਟਕਾ ਦੇ ਵਿੱਚ ਹੋਵੇ, ਜਿਹੜੇ ਜਿਹੜੇ ਸੂਬੇ ਦੇ ਵਿੱਚ ਲੋਕਾਂ ਨੇ ਪੰਜਾਬ ਦੀ ਤਰ੍ਹਾਂ ਕਾਂਗਰਸ ਦਾ ਫਤਵਾ ਲੈ ਕੇ ਆਂਦਾ, ਕਾਂਗਰਸ ਦੀ ਸਰਕਾਰ ਲੈ ਕੇ ਆਉਂਦੀ, ਉਹ ਸੂਬਿਆਂ ਦੇ ਵਿੱਚ ਛੋਟੇ ਤੇ ਗਰੀਬ ਕਿਸਾਨ ਦੀ ਮਦਦ ਦੇ ਵਾਸਤੇ ਕਿਸਾਨੀ ਕਰਜ਼ਾ ਮਾਫ ਕਰਨ ਦਾ ਜੇ ਗੱਲ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਨੈਸ਼ਨਲ ਕੈਂਪੇਨ ਦੇ ਤਹਿਤ ਚੱਲ ਰਹੀ ਹੈ, ਤਾਂ ਉਹ ਮਾਡਲ ਪੂਰੇ ਹਿੰਦੁਸਤਾਨ ਨੂੰ ਅਗਰ ਦਿਖਾਇਆ ਤਾਂ Captain Amarinder Singh ਨੇ ਸਮੁੱਚੇ ਹਿੰਦੁਸਤਾਨ ਦੀ ਕਿਸਾਨੀ ਦੇ ਨਾਲ ਦਿਖਾਇਆ। ਜਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਨੇ ਪਚੱਤਰ ਹਜ਼ਾਰ ਕਰੋੜ ਦਾ ਕਰਜ਼ਾ ਸਮੁੱਚੇ ਹਿੰਦੁਸਤਾਨ ਦੇ ਛੋਟੇ ਕਿਸਾਨ ਦਾ ਮਾਫ ਕੀਤਾ ਸੀ। ਅੱਜ ਆਪਾਂ ਆਏ ਹਾਂ, ਮੈਨੂੰ ਪਤਾ ਹੈ ਦਾ ਕੁਛ ਨਾ ਕਹਿੰਦਾ ਹੋਇਆ ਮੈਂ ਅੰਤ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਕਾਂਗਰਸ ਪਾਰਟੀ ਨੂੰ ਆਪਣਾ ਜ਼ੋਰਦਾਰ ਤਰੀਕੇ ਨਾਲ ਸਾਥ ਦਿਓ ਤਾਂ ਕਿ ਇੱਕ ਵੱਡੀ ਜਿੱਤ ਸਮੁੱਚੇ ਪੰਜਾਬ ਦੇ ਵਿੱਚ Captain Amarinder Singh ਜੀ ਦੀ ਰਹਿਨਮਾਈ ਹੇਠ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਹੋ ਸਕੇ ਔਰ ਪੰਜਾਬ ਚੋਂ ਮਜ਼ਬੂਤੀ ਨਾਲ ਕਾਂਗਰਸ ਅੱਗੇ ਜਾ ਸਕੇ ਔਰ ਲੋਕਾਂ ਦਾ ਵਿਕਾਸ ਹੋ ਸਕੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰੀ ਸੰਗਤ ਦਾ, ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ, Kewal Dhillon ਨੂੰ ਟਿਕਟ ਮਿਲਣ ਤੋਂ ਬਾਅਦ ਧੀਮਾਨ ਪਰਿਵਾਰ ਕਾਫੀ ਨਿਰਾਸ਼ ਦਿਖਾਈ ਦੇ ਰਿਹਾ ਸੀ ਅਤੇ ਉਸ ਦੇ ਵੱਲੋਂ ਆਪਣਾ ਰੋਸ ਵੀ ਜਤਾਇਆ ਗਿਆ ਸੀ। ਪਰ ਹੁਣ ਸੁਲ੍ਹਾ ਹੁੰਦੀ ਉਸ ਸਮੇਂ ਦਿਖਾਈ ਦਿੱਤੀ ਜਦੋਂ ਇਸ ਸਮਾਗਮ ਦੇ ਵਿੱਚ ਸੁਰਜੀਤ ਧੀਮਾਨ ਦਾ ਪੁੱਤਰ ਤੇ ਲੋਕ ਸਭਾ ਚੋਣ ਦੇ ਲਈ Sangrur ਸੀਟ ਤੋਂ ਦਾਅਵੇਦਾਰੀ ਠੋਕਣ ਵਾਲਾ ਜਸਵਿੰਦਰ ਧੀਮਾਨ ਵੀ ਪਹੁੰਚ ਗਿਆ। ਸੋ ਹੁਣ ਵੇਖਣਾ ਹੋਵੇਗਾ ਕਿ ਆਪਸੀ ਸਹਿਮਤੀ ਬਣਨ ਤੋਂ ਬਾਅਦ ਕੀ Sangrur ਤੋਂ ਕਾਂਗਰਸ ਦੇ Kewal Dhillon ਜਿੱਤ ਪ੍ਰਾਪਤ ਕਰਦੇ ਨੇ ਜਾਂ ਫਿਰ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। Sangrur ਤੋਂ ਸੰਜੀਵ ਗੋਇਲ, Punjabi lok channel.